ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਿਰਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਨੂੰਹ ਤੇ ਸੱਸ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਔਰਤ ਅਤੇ ਮਰਦ ਬਾਰੇ ਬਹੁਤ ਕੁਝ ਪੜ੍ਹਿਆ ਤੇ ਸੁਣਿਆ ਈ, ਖਾਸ ਕਰ ਔਰਤਾਂ ਬਾਰੇ ਹੀ ਜ਼ਿਆਦਾ ਲਿਖਿਆ ਜਾਂਦਾ। ਹਰ ਔਰਤ ਕਠੋਰ ਨਹੀਂ ਹੋ ਸਕਦੀ ਤੇ ਹਰ ਔਰਤ ਇੰਨੀ ਨਰਮ ਵੀ ਨਹੀਂ ਹੁੰਦੀ। ਇਹੀ ਗੱਲ ਮਰਦਾਂ ਦੀ ਏ, ਪਰ ਸੁਣਨ ਵਿੱਚ ਆਉਂਦਾ ਹੈ ਕਿ ਮਰਦਾਂ ਦੇ ਦਿਲ ਕਠੋਰ ਹੁੰਦੇ ਨੇ, ਪਰ ਨਹੀਂ ਹੋ ਸਕਦਾ ਮਰਦ ਔਰਤਾਂ ਨਾਲੋਂ ਵੀ ਕਮਜ਼ੋਰ ਦਿਲ ਹੋਣ। ਸਿਮਰ ਤੇ ਗੁਰੀ ਦਾ ਨਵਾਂ-ਨਵਾਂ ਵਿਆਹ ਹੋਇਆ। ਘਰ ਆਈ ਨਵੀਂ ਨਵੇਲੀ ਬਹੂ ਨੂੰ ਵੇਖਣ ਆਉਂਦੀਆਂ ਔਰਤਾਂ ਅੰਜ-ਅੰਜ ਕਰ ਉੱਠਦੀਆਂ ਤੇ ਕਹਿੰਦੀਆਂ, "ਨੀ ਗਿੰਦਰੋ, ਵੇਖ ਕਿੰਨੀ ਸੋਹਣੀ ਨੂੰਹ ਲੈ ਕੇ ਆਈ ਆਂ ਤੂੰ, ਨਜ਼ਰ ਨਾ ਲੱਗ ਜੇ ਕਿਤੇ। ਆਪਣੇ ਸਾਰੇ ਗਵਾਂਢ ਵਿੱਚ ਗੁਰੀ ਦੀ ਬਹੂ ਸਭ ਤੋਂ ਸੋਹਣੀ ਆ ਗਿੰਦਰੋ।" ਗਿੰਦਰੋ, ਨੀ ਭੈਣੇ, ਰੱਬ ਹਰ ਇੱਕ ਨੂੰ ਇਹੋ ਜਿਹੀ ਬਹੂ ਦੇਵੇ। ਗਿੰਦਰੋ ਨੇ ਸਿਮਰ ਨੂੰ ਇੱਕ ਮਹੀਨਾ ਕੋਈ ਕੰਮ ਨਾ ਕਰਨ ਦਿੱਤਾ, ਬਸ ਸਿਮਰ ਦੇ ਅੱਗੇ ਪਿੱਛੇ ਕੰਮ ਕਰਦੀ ਰਹਿੰਦੀ। ਪਰ ਸਿਮਰ ਨੇ ਆਪਣੀ ਸੱਸ ਨੂੰ ਕਹਿ ਦਿੱਤਾ ਕਿ ਮੰਮੀ ਜੀ, ਹੁਣ ਤੁਸੀਂ ਔਖੇ ਨਾ ਹੋਇਆ ਕਰੋ, ਮੈਂ ਆਪੇ ਕਰ ਲਵਾਂਗੀ ਸਾਰਾ ਕੰਮ। ਗੁਰੀ ਆਪਣੀ ਸੋਹਣੀ ਵਹੁਟੀ ਦੇ ਸਿਰਹਾਣੇ ਬੈਠਾ ਰਹਿੰਦਾ, ਪਰ ਕਿੰਨਾ ਕੁ ਟਾਈਮ ਇਹ ਚੱਲਦਾ, ਕੰਮ ਵੀ ਤਾਂ ਜ਼ਰੂਰੀ ਹੁੰਦੇ ਨੇ। ਗੁਰੀ ਪ੍ਰਾਈਵੇਟ ਜੌਬ ਕਰਦਾ ਸੀ, ਸੁਬਾਹ ਜਾਂਦਾ ਤੇ ਸ਼ਾਮ ਨੂੰ 5 ਕੁ ਵਜੇ ਘਰ ਆਉਂਦਾ। ਗਿੰਦਰੋ ਦੇ ਦੋ ਜਵਾਕ ਗੁਰੀ ਅਤੇ ਵੱਡੀ ਕੁੜੀ ਸੁਖਵੀਰ ਵਿਆਹੀ ਹੋਈ ਸੀ। ਗਿੰਦਰੋ ਦੇ ਘਰ ਵਾਲਾ ਖੇਤੀ ਬੰਨੇ ਦਾ ਹੀ ਕੰਮ ਸਾਂਭਦਾ। 2 ਮਹੀਨੇ ਲੰਘ ਗਏ ਵਿਆਹੇ ਹੋਏ ਨੂੰ। ਸਿਮਰ ਸੰਦੇਹਾਂ ਉੱਠਦੀ, ਚਾਹ ਬਣਾਉਂਦੀ, ਫਿਰ ਗੁਰੀ ਲਈ ਟਿਫਨ ਤਿਆਰ ਕਰਦੀ। ਸਾਰਾ ਕੰਮ ਨਿਬੇੜਦੇ ਉਹਨੂੰ ਧੁੱਪ ਚੜ੍ਹ ਜਾਂਦੀ। ਉਹਨਾਂ ਦੀ ਇੱਕ ਗਵਾਂਢਣ ਵਿਹੜੇ ਦੀ ਛੋਟੀ ਕੰਧ ਉੱਤੋਂ ਗਿੰਦਰੋ ਨੂੰ ਆਵਾਜ਼ ਮਾਰਦੀ ਕਹਿੰਦੀ ਆ, "ਨੀ ਗਿੰਦਰੋ, ਕੀ ਕਰੀ ਜਾਨੀ ਆ?" ਗਿੰਦਰੋ, "ਕੁਛ ਨਹੀਂ ਭੈਣੇ, ਕੰਮ ਨਿਬੇੜੀ ਜਾਨੀ ਆ।" ਗੁਆਂਢਣ, "ਲੈ ਹਜੇ ਨਿਬੜਿਆ ਹੀ ਨਹੀਂ ਕੰਮ ਕੁੜੇ, ਅੱਗੇ ਤਾਂ ਇਸ ਵੇਲੇ ਨੂੰ ਆਪਾਂ ਇਕੱਠੀਆਂ ਬਹਿ ਜਾਂਦੀਆਂ ਸੀ। ਨੀ ਗਿੰਦਰੋ, ਤੇਰੀ ਨੂੰਹ ਮੈਨੂੰ ਜਿੱਲੀ ਲੱਗਦੀ ਆ, ਭੈਣੇ ਗੁੱਸਾ ਤਾਂ ਨਹੀਂ ਕਰੀਂ?" ਗਿੰਦਰੋ, "ਨੀ ਹੁਣ ਤੂੰ ਕੀ ਪੁੱਛਦੀ ਆ, ਆਪਾਂ ਫੇਰ ਕਰਦੀਆਂ ਗੱਲਾਂ, ਕੇਰਾਂ ਇਹਦੇ ਨਾਲ ਕੰਮ ਕਰਾ ਦਿਆਂ।" ਸਿਮਰ ਪੋਚੇ ਲਾਉਣ ਲੱਗ ਪੈਂਦੀ ਆ। ਗਿੰਦਰੋ ਨੂੰ ਗੁਆਂਢਣ ਦੀ ਕਹੀ ਗੱਲ ਸਹੀ ਲੱਗਣ ਲੱਗ ਪਈ ਤੇ ਸਿਮਰ ਨੂੰ ਕਹਿੰਦੀ, "ਕੁੜੇ ਸਿਮਰ, ਸਮਾਰ ਕੇ ਲਾ ਪੁੱਤ ਪੋਚਾ, ਦਾਗ ਜਿਹੇ ਲੱਗੇ ਪਏ ਆ।" ਸਿਮਰ, "ਹਾਂਜੀ ਮੰਮੀ ਜੀ, ਲਗਾਈ ਜਾਨੀ ਆ।" ਗਿੰਦਰੋ, "ਤੂੰ ਰਹਿਣ ਦੇ, ਮੈਂ ਲਾ ਕੇ ਵਿਖਾਉਣੀ ਆ ਤੈਨੂੰ ਪੋਚੇ।" ਹੱਥ ਵਿੱਚੋਂ ਪੋਚਾ ਫੜ ਕੇ ਗਿੰਦਰੋ ਆਪ ਪੋਚਾ ਲਗਾਉਣ ਲੱਗ ਪੈਂਦੀ ਆ ਤੇ ਸਿਮਰ ਨੂੰ ਕਹਿੰਦੀ ਆ, "ਆਉਂ ਲਾ, ਵੇਖ ਮੇਰੇ ਪੋਚੇ ਲਾਏ ਤੋਂ ਭਾਵੇਂ ਮੂੰਹ ਵੇਖ ਲਾ ਫਰਸ਼ 'ਚੋਂ।" ਸਿਮਰ ਚੁੱਪ ਕਰਕੇ ਨਹਾਉਣ ਲੱਗ ਪਈ। ਗਿੰਦਰੋ ਨੂੰ ਹੁਣ ਸਿਮਰ ਦੇ ਹਰੇਕ ਕੰਮ ਵਿੱਚ ਗਲਤੀ ਲੱਗਦੀ। ਜੇ ਸਿਮਰ ਸਬਜ਼ੀ ਸੁੱਕੀ ਬਣਾ ਦਿੰਦੀ ਤਾਂ ਸੱਸ ਕਹਿੰਦੀ, "ਵੇਖ ਸਬਜ਼ੀ ਦਾ ਤਾਂ ਤੂੰ ਧੂੰਆਂ ਹੀ ਕੱਢਤਾ।" ਜੇ ਉਹ ਤਰੀ ਵਾਲੀ ਬਣਾਉਂਦੀ ਤਾਂ ਅੱਗੋਂ ਕਹਿ ਦਿੰਦੀ, "ਵੇਖ ਡਬਕਲ ਪਾਣੀ ਕਰਕੇ ਧਰਤਾ।" ਪਰ ਸਿਮਰ ਚੁੱਪ ਕਰ ਜਾਂਦੀ। ਥੋੜ੍ਹੇ ਕੁ ਦਿਨਾਂ ਬਾਅਦ ਸਿਮਰ ਨੂੰ ਉਹਦੇ ਮੰਮੀ ਪਾਪਾ ਮਿਲਣ ਆਏ। ਸਿਮਰ ਬਹੁਤ ਖੁਸ਼ ਸੀ।
ਸ਼ਾਮ ਨੂੰ ਹੀ ਉਹਨਾਂ ਨੇ ਜਾਣਾ ਸੀ। ਸਿਮਰ ਦਾ ਕੱਦ ਗੁਰੀ ਦੇ ਕੱਦ ਨਾਲੋਂ ਥੋੜ੍ਹਾ ਛੋਟਾ ਸੀ। ਗੁਰੀ ਅਤੇ ਸਿਮਰ ਨੂੰ ਤੁਰੇ ਆਉਂਦਿਆਂ ਵੇਖ ਗਿੰਦਰੋ ਉਹਦੇ ਮਾਪਿਆਂ ਸਾਹਮਣੇ ਹੀ ਬੋਲੀ, ਵੇ ਗੁਰੀ, ਥੋੜ੍ਹਾ ਪਾਸੇ ਹੋ ਜਾ, ਦੇਖ ਬਹੂ ਦਾ ਕੱਦ ਤੇਰੇ ਨਾਲੋਂ ਕਿੰਨਾ ਛੋਟਾ, ਵੇਖਣ ਵਾਲਾ ਅਗਲਾ ਕੀ ਕਹੂ। ਸਿਮਰ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਿਆ, ਪਰ ਚੁੱਪ ਕਰ ਗਈ। ਉਹ ਜਦ ਗੁਰੀ ਨੂੰ ਦੱਸਦੀ ਤਾਂ ਉਹ ਹਾਸੇ ਵਿੱਚ ਟਾਲ ਦਿੰਦਾ ਕਿ ਮੰਮੀ ਨੇ ਲਾ ਕੇ ਗੱਲ ਨਹੀਂ ਕੀਤੀ, ਤੂੰ ਐਵੇਂ ਗੁੱਸਾ ਨਾ ਕਰਿਆ ਕਰ। ਸਿਮਰ ਗੁਰੀ ਦੇ ਪਿਆਰ ਵਿੱਚ ਫਿਰ ਭੁੱਲ ਜਾਂਦੀ, ਪਰ ਗੁਰੀ ਦੇ ਜਾਂਦੇ ਹੀ ਫੇਰ ਉਹਦੀ ਸੱਸ ਦਾ ਉਹੀ ਕੰਮ। ਹੁਣ ਤਾਂ ਉਹ ਸਿਮਰ ਨੂੰ ਸਿੱਧੇ ਮੂੰਹ ਵੀ ਨਾ ਬੁਲਾਉਂਦੀ। ਗੁਰੀ ਜਦੋਂ ਘਰੇ ਆਉਂਦਾ, ਦੋਵੇਂ ਨੂੰਹ ਸੱਸ ਲੜ ਰਹੀਆਂ ਹੁੰਦੀਆਂ। ਗੁਰੀ ਦੋਹਾਂ ਦੇ ਨਿੱਤ ਦੇ ਕਲੇਸ਼ ਤੋਂ ਅੱਕ ਚੁੱਕਿਆ ਸੀ। ਕਿਸਦੀ ਸੁਣਦਾ, ਦੋਹੇ ਆਪੋ ਆਪਣੇ ਦੁੱਖਾਂ ਸੁਣਾ ਦਿੰਦੀਆਂ। ਗੁਰੀ ਕਹਿੰਦਾ, ਤੁਸੀਂ ਮੈਨੂੰ ਘਰ ਹੀ ਨਹੀਂ ਵੜਨ ਦਿੰਦੀਆਂ, ਆਉਣ ਸਾਰ ਲੱਗ ਪੈਂਦੀਆਂ, ਮੈਂ ਹੀ ਘਰੋਂ ਨਿਕਲ ਜਾਣਾ, ਫਿਰ ਤੁਸੀਂ ਹੋ ਜਾਇਓ ਸੌਖੀਆਂ। ਗਿੰਦਰੋ ਰੋਣ ਲੱਗ ਪੈਂਦੀ। ਉਹਦੇ ਘਰ ਵਾਲਾ ਮੱਘਰ ਉਹਨੂੰ ਬਥੇਰਾ ਸਮਝਾਉਂਦਾ ਕਿ ਤੂੰ ਬਹੂ ਨੂੰ ਨਾ ਲੜਾਇਆ ਕਰ ਮੁੰਡੇ ਨਾਲ, ਪਰ ਗਿੰਦਰੋ ਗੁਆਂਢੀਆਂ ਦੀ ਉਂਗਲ ਚੜ੍ਹੀ ਹੋਈ ਸੀ। ਸਿਮਰ ਨੇ ਗੁਰੀ ਨੂੰ ਕਿਹਾ ਕਿ ਮੈਨੂੰ ਤਾਂ ਪੇਕੇ ਛੱਡ ਆਓ, ਮੈਂ ਨਹੀਂ ਰਹਿਣਾ ਇੱਥੇ, ਮੈਂ ਇੰਨਾ ਕੰਮ ਕਰਦੀ ਹਾਂ, ਫਿਰ ਵੀ ਮੰਮੀ ਜੀ ਮੈਨੂੰ ਸਿੱਧੇ ਮੂੰਹ ਨਹੀਂ ਬੋਲਦੇ। ਗੁਰੀ ਸਿਮਰ ਨੂੰ ਪੇਕੇ ਛੱਡ ਆਇਆ। ਗਿੰਦਰੋ ਹੁਣ ਖੁਸ਼ ਸੀ ਕਿ ਚੰਗਾ ਹੋਇਆ ਗੁਰੀ ਲੜ ਪਿਆ ਉਹਦੇ ਨਾਲ, ਨਹੀਂ ਸਾਰਾ ਦਿਨ ਸਿਮਰ ਸਿਮਰ ਹੀ ਕਰਦਾ ਰਹਿੰਦਾ ਸੀ, ਮਾਂ ਨੂੰ ਤਾਂ ਪੁੱਛਦਾ ਹੀ ਨਹੀਂ ਸੀ। ਗੁਰੀ ਅੰਦਰੋਂ ਤੜਫ ਉੱਠਿਆ, ਕਮਰੇ ਦੀ ਕੁੰਡੀ ਲਾ ਉਹ ਬਹੁਤ ਰੋਇਆ। ਸਿਮਰ ਨੇ ਵੀ ਪੇਕੇ ਜਾਣ ਤੋਂ ਬਾਅਦ ਗੁਰੀ ਨੂੰ ਫੋਨ ਨਾ ਕੀਤਾ। ਗਿੰਦਰੋ ਦੀ ਕੁੜੀ ਸੁਖਵੀਰ ਪ੍ਰੈਗਨੈਂਟ ਸੀ। ਸੁਖਵੀਰ ਦੀ ਸੱਸ ਬਹੁਤ ਲਾਲਚਨ ਸੀ। ਉਹਨੂੰ ਸੁਖਵੀਰ ਕੋਲ ਮੁੰਡੇ ਹੋਣ ਦੀ ਆਸ ਸੀ, ਪਰ ਸੁਖਵੀਰ ਕੋਲ ਦੋ ਜੋੜੀਆਂ ਕੁੜੀਆਂ ਹੋ ਗਈਆਂ। ਸੁਖਵੀਰ ਦੀ ਸੱਸ ਨੇ ਮੱਥੇ ਤੇ ਵੱਟ ਪਾ ਲਏ। ਸੁਖਵੀਰ ਦੀ ਸੱਸ ਨੇ ਕਿਹਾ ਕਿ ਅਸੀਂ ਤਾਂ ਇੱਕੋ ਕੁੜੀ ਰੱਖਾਂਗੇ, ਦੂਜੀ ਕਿਸੇ ਨੂੰ ਦੇ ਦਿਓ ਕਿਧਰੇ, ਆਪਾਂ ਕੀ ਕਰਾਉਣਾ ਕੁੜੀਆਂ ਤੋਂ, ਇਹ ਤਾਂ ਹੁਣ ਵਿਆਹੁਣ ਵਾਲੀਆਂ ਹੋ ਜਾਣਗੀਆਂ, ਮੇਰਾ ਜਵਾਕ ਤਾਂ ਹੁਣੇ ਹੋ ਜੂ ਬੁੜ੍ਹਾ। ਹਸਪਤਾਲ ਵਿੱਚ ਹੀ ਰੌਲਾ ਪੈ ਗਿਆ। ਗਿੰਦਰੋ ਰੋਈ ਜਾਵੇ। ਗੁਰੀ ਆਪਣੀ ਜੌਬ ਤੇ ਹੀ ਸੀ। ਸੁਖਵੀਰ ਦਾ ਦਿਓਰ ਬੋਲਿਆ, ਮੰਮੀ, ਡਾਕਟਰ ਨੇ ਕਿਹਾ ਕਿ ਜੇ ਤੁਸੀਂ ਕੁੜੀ ਕਿਸੇ ਨੂੰ ਦੇਣੀ ਆ ਤਾਂ ਦੇ ਸਕਦੇ ਹੋ। ਸੁਖਵੀਰ ਦੀ ਸੱਸ ਕਹਿੰਦੀ, ਹਾਂ ਹਾਂ, ਹੋਰ ਆਪਾਂ ਕੁੜੀਆਂ ਨਾਲ ਥੋੜ੍ਹੀ ਘਰ ਭਰਨਾ, ਕੌਣ ਆ, ਲਿਆ ਉਹਨੂੰ ਮੇਰੇ ਕੋਲ। ਸਾਰਿਆਂ ਦੀ ਨਜ਼ਰਾਂ ਗੇਟ ਵੱਲ ਹੋ ਗਈਆਂ, ਖਾਸ ਕਰ ਗਿੰਦਰੋ ਦੀਆਂ। ਜਦੋਂ ਉਹਨੇ ਬਾਹਰ ਵੇਖਿਆ ਤਾਂ ਹੱਕੀ ਵੱਕੀ ਰਹਿ ਗਈ, ਕਿਉਂਕਿ ਕੁੜੀ ਗੋਦ ਲੈਣ ਵਾਲਾ ਕੋਈ ਹੋਰ ਨਹੀਂ ਬਲਕਿ ਸਿਮਰ ਹੀ ਸੀ ਤੇ ਨਾਲ ਉਹਦੀ ਗੁਰੀ ਸੀ। ਗਿੰਦਰੋ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਉਹਦੇ ਸਿਮਰ ਅੱਗੇ ਹੱਥ ਜੁੜ ਗਏ। ਗਿੰਦਰੋ ਨੇ ਸਿਮਰ ਤੋਂ ਮਾਫੀ ਮੰਗੀ ਕਿ ਸਿਮਰ, ਮੈਂ ਤਾਂ ਤੇਰੇ ਨਾਲ ਇਹੋ ਜਿਹਾ ਸਲੂਕ ਕੀਤਾ, ਪਰ ਤੂੰ ਫਿਰ ਵੀ ਮੇਰੀ ਕੁੜੀ ਦਾ ਸਹਾਰਾ ਬਣੀ।
ਗੁਰੀ, ਕੋਈ ਗੱਲ ਨਹੀਂ ਮਾਂ, ਹੁਣ ਤਾਂ ਤੂੰ ਸਮਝ ਗਈ ਆਂ ਕਿ ਆਪਣੀਆਂ ਨੂੰਹਾਂ ਵੀ ਕੁੜੀਆਂ ਨੇ ਕਿਸੇ ਘਰ ਦੀਆਂ। ਹਰ ਕੰਮ ਵਿੱਚ ਨਗੂਚ ਕੱਢਣਾ, ਉਹ ਵੀ ਬਿਨਾਂ ਗੱਲਬਾਤ ਦੇ, ਮਾੜੀ ਗੱਲ ਆ। ਨਾਲੇ ਤਾਂ ਮਾਂ ਤੂੰ ਮੈਨੂੰ ਤੜਫਾਇਆ, ਸਿਮਰ ਨੂੰ ਜਿਹੜਾ ਤੜਫਾਇਆ ਉਹ ਵੱਖ ਆ। ਹੁਣ ਇੱਕ ਵਾਅਦਾ ਕਰ ਮਾਂ ਕਿ ਤੂੰ ਕਦੇ ਵੀ ਸਿਮਰ ਨੂੰ ਕੁਝ ਨਹੀਂ ਕਹੇਂਗੀ। ਗਿੰਦਰੂ ਨੇ ਆਪਣੀ ਨੂੰਹ ਸਿਮਰ ਨੂੰ ਗਲ ਨਾਲ ਲਾ ਲਿਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਆ ਗਈ। ਸੁਖਵੀਰ ਦੀ ਕੁੜੀ ਉਹਨਾਂ ਨੇ ਆਪਦੀ ਝੋਲੀ ਪਵਾ ਲਈ। ਸੁਖਵੀਰ ਦੇ ਘਰ ਵਾਲੇ ਕੁਲਵੰਤ ਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਮਾਂ ਨੇ ਕੁੜੀ ਕਿਸੇ ਨੂੰ ਦੇ ਦਿੱਤੀ ਆ, ਤਾਂ ਉਹ ਅੱਗ ਬਬੂਲਾ ਹੋ ਉੱਠਿਆ। ਉਹਨੇ ਆਪਦੀ ਮਾਂ ਨੂੰ ਬਹੁਤ ਗਾਲਾਂ ਕੱਢੀਆਂ ਕਿ ਜੇ ਕੱਲ੍ਹ ਨੂੰ ਤੇਰੀ ਕੁੜੀ ਦੇ ਧੀਆਂ ਹੋ ਗਈਆਂ, ਤੂੰ ਦੇ ਦੇਵੇਂਗੀ ਕਿਸੇ ਨੂੰ? ਸੁਖਵੀਰ ਦੀ ਸੱਸ ਆਪਣੇ ਮੁੰਡੇ ਕੋਲੋਂ ਖਰੀਆਂ ਖਰੀਆਂ ਸੁਣ ਹਸਪਤਾਲ ਚੋਂ ਬਾਹਰ ਆ ਗਈ। ਪਰ ਕੁਲਵੰਤ ਨੇ ਆਪਣੀ ਮਾਂ ਨੂੰ ਫੇਰ ਘੇਰ ਲਿਆ। ਕਹਿੰਦਾ, ਮੇਰੀ ਕੁੜੀ ਮੈਨੂੰ ਚਾਹੀਦੀ ਆ, ਮੇਰੇ ਪੁੱਛੇ ਬਿਨਾਂ ਤੂੰ ਕਿਸੇ ਨੂੰ ਕਿਵੇਂ ਫੜਾ ਸਕਦੀ ਆ ਮੇਰਾ ਜਵਾਕ? ਤਾਂ ਉਹਦੀ ਮਾਂ ਨੇ ਕਿਹਾ, ਪੁੱਤ, ਸੁਖਵੀਰ ਦੀ ਮਾਂ ਲੈ ਗਈ ਆ ਕੁੜੀ ਨੂੰ। ਉਹ ਕਹਿੰਦੇ ਜਦੋਂ ਥੋੜ੍ਹੀ ਸੂਹ ਵਾਲੀ ਹੋ ਗਈ, ਅਸੀਂ ਛੱਡ ਜਾਵਾਂਗੇ। ਹੁਣ ਦੋ ਜਵਾਕ ਪਾਲਣੇ ਕੁੜੀ ਨੂੰ ਔਖੇ ਆ। ਫੇਰ ਕਿਤੇ ਜਾ ਕੇ ਕੁਲਵੰਤ ਨੂੰ ਸਾਹ ਆਇਆ। ਪਰ ਕੁਲਵੰਤ ਨੇ ਆਪਣੀ ਮਾਂ ਨੂੰ ਕਿਹਾ ਕਿ ਜੇ ਅੱਜ ਤੋਂ ਬਾਅਦ ਤੂੰ ਸੁਖਵੀਰ ਨੂੰ ਕਿਹਾ ਕੁੜੀਆਂ ਬਾਰੇ, ਤਾਂ ਮੈਂ ਘਰ ਛੱਡ ਕੇ ਚਲਾ ਜਾਣਾ। ਮਾਂ ਨੇ ਤਰਲਾ ਪਾਇਆ ਕਿ ਪੁੱਤ, ਹੁਣ ਨਹੀਂ ਕੁਝ ਕਹਿੰਦੀ। ਸਿਮਰ ਤੇ ਗਿੰਦਰੋ ਦੋਹੇ ਕੰਮ ਵੀ ਕਰਦੀਆਂ ਰਲ ਕੇ, ਨਾਲੇ ਕੁੜੀ ਨੂੰ ਖੇਡ ਲਾਈ ਰੱਖਦੀਆਂ। ਸਿਮਰ ਕੁੜੀ ਦਾ ਆਪਦੀ ਜਾਨ ਤੋਂ ਵੀ ਵੱਧ ਖਿਆਲ ਰੱਖਦੀ। ਹੁਣ ਗਿੰਦਰੋ ਨੂੰ ਅਹਿਸਾਸ ਹੋਇਆ ਕਿ ਮੈਂ ਐਵੇਂ ਸਿਮਰ ਨਾਲ ਲੜਦੀ ਰਹੀ। ਗੁਰੀ ਤੇ ਸਿਮਰ ਪਹਿਲਾਂ ਵਾਂਗ ਹੁਣ ਇੱਕ ਦੂਜੇ ਦਾ ਬਹੁਤ ਕਰਦੇ। ਧੰਨਵਾਦ ਜੀ। ਇਹੋ ਜਿਹੀਆਂ ਪਰਿਵਾਰਿਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।